ਕੀ ਤੂੰ ਇਸ ਨੂੰ ਜਾਣਦੀ ਹੈ?
ਹਾਂ ਹਾਂ, ਕਿਉਂ ਨਹੀਂ? ਤੈਨੂੰ ਨਹੀਂ ਪਤਾ ਇਹ ਕੌਣ ਨੇ?
ਇਹ ਕੌਣ ਨੇ?
ਇਹ ਭਾਰਤ ਦੇ ਬਹੁਤ ਵੱਡੇ ਉਦਯੋਗਪਤੀ ਤੇ ਭਾਰਤ ਦੇ ਸਭ ਤੋਂ ਵੱਡੇ ਦਾਨੀ ਪੁਰਸ਼ ਨੇ।
ਇਹਨਾਂ ਦਾ ਨਾਮ ਕੀ ਹੈ?
ਇਹਨਾਂ ਦਾ ਨਾਮ Ratan Tata ਏ।
ਅੱਛਾ, ਤੇ ਇਹਨਾਂ ਦੀਆਂ ਫੋਟੋਆਂ ਇੰਨੀਆਂ ਵਾਇਰਲ ਕਿਉਂ ਹੋ ਰਹੀਆਂ ਹਨ?
ਤੈਨੂੰ ਨਹੀਂ ਪਤਾ, ਕੁਝ ਕੁ ਦਿਨ ਪਹਿਲਾਂ ਇਹਨਾਂ ਦਾ ਦੇਹਾਂਤ ਹੋ ਗਿਆ ਏ।
ਇਹਨਾਂ ਦਾ ਦੇਹਾਂਤ ਕਦੋਂ ਹੋਇਆ?
ਇਹਨਾਂ ਦਾ ਦੇਹਾਂਤ ਆ ਕੁਝ ਕੁ ਦਿਨ ਪਹਿਲਾਂ ਨੌ ਅਕਤੂਬਰ ਨੂੰ ਹੋਇਆ ਏ।
ਅੱਛਾ, ਫਿਰ ਇਹਨਾਂ ਦਾ ਜਨਮ ਕਦੋਂ ਹੋਇਆ ਸੀ?
ਇਹਨਾਂ ਦਾ ਜਨਮ ਅਠਾਈ ਦਸੰਬਰ ਉੱਨੀ ਸੌ ਸੈਂਤੀ ਨੂੰ ਹੋਇਆ ਸੀ।
ਇਸ ਦਾ ਮਤਲਬ ਇਹ ਛਿਆਸੀ ਸਾਲ ਦੀ ਉਮਰ ਭੋਗ ਕੇ ਦੁਨੀਆ ਨੂੰ ਛੱਡ ਗਏ।
ਹਾਂ ਹਾਂ।
ਅੱਛਾ, ਫਿਰ ਇਹਨਾਂ ਦਾ ਪਾਲਣ ਪੋਸ਼ਣ ਕਿਸ ਨੇ ਕੀਤਾ ਸੀ?
ਇਹਨਾਂ ਨੇ ਛੋਟੀ ਉਮਰ ਵਿੱਚ ਹੀ ਬਹੁਤ ਸਾਰੇ ਦੁੱਖ ਦੇਖੇ ਨੇ। ਦਸ ਸਾਲ ਦੀ ਉਮਰ ਵਿੱਚ ਇਹਨਾਂ ਦੇ ਮਾਤਾ-ਪਿਤਾ ਅਲੱਗ ਹੋ ਗਏ ਤੇ ਇਹਨਾਂ ਦਾ ਪਾਲਣ ਪੋਸ਼ਣ ਇਹਨਾਂ ਦੇ ਦਾਦੀ ਜੀ ਨੇ ਕੀਤਾ।
ਇਹਨਾਂ ਦੀ ਦਾਦੀ ਜੀ ਦਾ ਨਾਮ ਕੀ ਸੀ?
ਇਹਨਾਂ ਦੇ ਦਾਦੀ ਦਾ ਨਾਮ ਨਵਾਜ਼ਬਾਈ ਟਾਟਾ ਸੀ। ਐਨਾ ਹੀ ਨਹੀਂ, ਇਹਨਾਂ ਨੂੰ ਗੋਦ ਵੀ ਲਿਆ ਗਿਆ। ਇਹਨਾਂ
ਇਹਨਾਂ ਨੂੰ ਗੋਦ ਕਿੰਨਾ ਨੇ ਲਿਆ?
ਇਹਨਾਂ ਨੂੰ ਗੋਦ ਟਾਟਾ ਗਰੁੱਪ ਦੇ ਸੰਸਥਾਪਕ ਜਮਸ਼ੇਦਜੀ ਟਾਟਾ ਨੇ ਲਿਆ।
ਅੱਛਾ, ਜੇ ਐਡੇ ਵੱਡੇ ਮਹਾਨ ਦਾਨੀ ਤੇ ਉਦ- ਉਦਯੋਗਪਤੀ ਸੀ ਤਾਂ ਇਹ ਪੜ੍ਹੇ ਲਿਖੇ ਵੀ ਬਹੁਤ ਹੋਣਗੇ।
ਹਾਂ ਹਾਂ, ਕਿਉਂ ਨਹੀਂ, ਜ਼ਰੂਰ। ਉਹਨਾਂ ਨੇ ਅਮਰੀਕਾ ਦੀ ਕਾਰਨਲ ਯੂਨੀਵਰਸਿਟੀ ਤੋਂ ਉੱਨੀ ਸੌ ਬਾਹਠ ਈਸਵੀ ਵਿੱਚ ਆਰਕੀਟੈਕਟ ਦੀ ਡਿਗਰੀ ਲੈਤੀ ਸੀ।
ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ?
ਉਸ ਤੋਂ ਬਾਅਦ ਇਹ ਸਟੀਲ ਤੇ ਆਟੋਮੋਬਾਈਲ ਕੰਪਨੀ ਦੇ ਚੇਅਰਮੈਨ ਬਣੇ।
ਇਹ ਚੇਅਰਮੈਨ ਕਦੋਂ ਬਣੇ ਸੀ?
ਇਹ ਚੇਅਰਮੈਨ ਉੱਨੀ ਸੌ ਇਕਾਨਵੇਂ ਵਿੱਚ ਬਣੇ ਸੀ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਇਸ ਤੋਂ ਬਾਅਦ ਇਹਨਾਂ ਨੂੰ ਭਾਰਤੀ ਸਰਕਾਰ ਵੱਲੋਂ ਦੋ ਪੁਰਸਕਾਰਾਂ ਨਾਲ ਨਿਵਾਜਿਆ ਗਿਆ।
ਕਿਹੜੇ ਪੁਰਸਕਾਰ ਸੀ ਉਹ?
ਸਭ ਤੋਂ ਪਹਿਲਾਂ ਇਹਨਾਂ ਨੂੰ ਪਦਮ ਭੂਸ਼ਣ ਅਵਾਰਡ ਦੋ ਹਜ਼ਾਰ ਈਸਵੀ ਵਿੱਚ ਮਿਲਿਆ ਤੇ ਫਿਰ ਇਸ ਤੋਂ ਬਾਅਦ ਇਹਨਾਂ ਨੂੰ ਦੂਸਰਾ ਪੁਰਸਕਾਰ ਪਦਮ ਵਿਭੂਸ਼ਣ ਪੁਰਸਕਾਰ ਦੋ ਹਜ਼ਾਰ ਅੱਠ ਈਸਵੀ ਵਿੱਚ ਮਿਲਿਆ ਸੀ।
ਪਰ ਹੁਣ ਤਾਂ ਇਹਨਾਂ ਦਾ ਦੇਹਾਂਤ ਹੋ ਗਿਆ, ਫਿਰ ਇਸ ਤੋਂ ਬਾਅਦ ਟਾਟਾ ਗਰੁੱਪ ਦੇ ਅਗਲੇ ਚੇਅਰਮੈਨ ਕੌਣ ਬਣੇ?
ਇਹਨਾਂ ਤੋਂ ਬਾਅਦ ਟਾਟਾ ਗਰੁੱਪ ਦੇ ਅਗਲੇ ਚੇਅਰਮੈਨ ਨੋਇਲ ਟਾਟਾ ਬਣੇ ਹਨ।
ਅੱਛਾ, ਜੇ ਐਡੇ ਵੱਡੇ ਮਹਾਨ ਦਾਨੀ ਸੀ ਤਾਂ ਇਹਨਾਂ ਨੇ ਕਿੰਨਾ ਪੈਸਾ ਦਾਨ ਕੀਤਾ ਅੱਜ ਤੱਕ?
ਹਾਂ ਹਾਂ, ਇਹਨਾਂ ਨੇ ਭਾਰਤ ਦੇ ਲੋਕਾਂ ਵਿੱਚ ਬਹੁਤ ਪੈਸੇ ਦਾਨ ਕੀਤੇ ਨੇ। ਇਹ ਅੱਜ ਤੱਕ ਨੌ ਹਜ਼ਾਰ ਕਰੋੜ ਰੁਪਇਆ ਵੰਡ ਚੁੱਕੇ ਨੇ ਗਰੀਬ ਲੋਕਾਂ ਵਿੱਚ।
ਐਨੇ ਪੈਸੇ?
ਹਾਂ ਹਾਂ।
ਇਹ ਤਾਂ ਸੱਚੋਂ ਹੀ ਬੜੇ ਮਹਾਨ ਸੀ।
ਹਾਂ ਹਾਂ, ਤਾਂ ਹੀ ਤਾਂ ਇਹਨਾਂ ਨੂੰ ਭਾਰਤ ਦੇ ਸਭ ਤੋਂ ਵੱਡੇ ਦਾਨੀ ਪੁਰਸ਼ ਕਿਹਾ ਜਾਂਦਾ ਹੈ।
ਮੈਨੂੰ ਤੇਰੇ ਤੋਂ ਇਹਨਾਂ ਬਾਰੇ ਬਹੁਤ ਜਾਣਕਾਰੀ ਮਿਲੀ, ਧੰਨਵਾਦ।
ਧੰਨਵਾਦ।